ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਮੁਬਾਰਕ ਚਰਨ ਕਮਲਾਂ ਪਾਸ ਸਜ ਬੈਠੇ ਗੁਰੂ ਪਿਆਰ ਵਾਲਿਓ, ਹਜ਼ੂਰ ਨੇ ਤੁਠ ਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਬਖਸ਼ੀਆਂ ਨੇ। ਸੋ ਦਰ ਰਹਿਰਾਸ ਸਾਹਿਬ ਬਾਣੀ ਦੇ ਨਾਲ ਆਪ ਜੀ ਨੇ ਸਾਂਝ ਪਾਈ। ਰੱਬੀ ਬਾਣੀ ਦੇ ਕੀਰਤਨ ਭਾਈ ਸਾਹਿਬ ਜੀ ਪਾਸੋਂ ਸਰਵਣ ਕਰ ਰਹੇ ਸੀ। ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ ਹਾਜ਼ਰੀਆਂ ਸਤਿਗੁਰੂ ਦੀ ਹਜ਼ੂਰੀ ਅੰਦਰ ਲਵਾ ਲਈਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਸੰਧਿਆ ਵੇਲੇ ਪਾਵਨ ਹੁਕਮ ਬਖਸ਼ ਕੇ ਗਰੀਬ ਨਿਵਾਜ਼ੀ ਕੀਤੀ ਹੈ। ਪੰਚਮ ਗੁਰਦੇਵ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਟੋਡੀ ਰਾਗ ਦਾ ਉਹ ਸ਼ਬਦ ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਰੋਗ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਭਾਵ ਅਕਾਲ ਪੁਰਖ ਕਰਤੇ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ, ਐਸੇ ਗੁਣਾਂ ਦੇ ਨਾਲ ਮੇਰੇ ਮਨ ਨੂੰ ਭਰਿਆ, ਜਿਨ੍ਹਾਂ ਗੁਣਾਂ ਦੇ ਆਉਣ ਦੇ ਨਾਲ ਪੰਜ ਵਿਕਾਰ ਹੰਕਾਰ ਦਾ ਰੋਗ ਹਜ਼ੂਰ ਨੇ ਕੱਟ ਦਿੱਤਾ ਹੈ। ਇਸੇ ਤਰ੍ਹਾਂ ਅੰਮ੍ਰਿਤ ਵੇਲੇ ਸਤਿਗੁਰੂ ਨੇ ਅੱਜ ਜੋ ਪਾਵਨ ਹੁਕਮ ਬਖਸ਼ਿਸ਼ ਕੀਤਾ ਉਹ ਚੌਥੇ ਪਾਤਸ਼ਾਹ ਦਾ। ਇਸ ਹੁਕਮ ਦੀ ਵਿਚਾਰ ਦਾ ਜੋ ਤਤ ਭਾਵ ਹੈ ਟੋਡੀ ਰਾਗ ਦੇ ਹੁਕਮ ਦੇ ਨਾਲ ਹੀ ਮਿਲਦਾ ਹੈ। ਉੱਥੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿਸ ਤਰ੍ਹਾਂ ਹਜ਼ੂਰ ਦੀ ਕਿਰਪਾ ਦੇ ਪਾਤਰ ਬਣਿਆ ਜਾਂਦਾ ਹੈ ਤੇ ਜਦੋਂ ਗੁਰੂ ਕਿਰਪਾ ਕਰਨ ਤੇ ਆਉਂਦਾ ਹੈ ਤੇ ਜ਼ਿੰਦਗੀ ਦੇ ਵਿੱਚ ਤਬਦੀਲੀਆਂ ਕੀ ਆਉਂਦੀਆਂ ਨੇ, ਕਿਸ ਅਵਸਥਾ ਤੋਂ ਜ਼ਿੰਦਗੀ ਕਿਸ ਅਵਸਥਾ ਵਿੱਚ ਚਲੀ ਜਾਂਦੀ ਹੈ।
ਸੋਢੀ ਸੁਲਤਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਗੁਰ ਸਿੱਖ ਦਾ ਭਾਵ ਹੈ ਗੁਰੂ ਕੇ ਸਿੱਖ, ਮੀਤ ਦਾ ਭਾਵ ਹੈ ਮਿੱਤਰ, ਚਲੋ ਦਾ ਭਾਵ ਹੈ ਚੱਲਣਾ ਕਰੋ, ਗੁਰ ਚਾਲੀ ਦਾ ਭਾਵ ਹੈ ਗੁਰੂ ਦੇ ਦੱਸੇ ਹੋਏ ਰਸਤੇ ਤੇ। ਅਸਲ ਵਿੱਚ ਗੁਰੂ ਦੀ ਪਰਿਭਾਸ਼ਾ ਹੀ ਇਹ ਹੈ ਜਿਹੜਾ ਭੁੱਲੇ ਹੋਏ ਨੂੰ, ਭਟਕੇ ਹੋਏ ਨੂੰ ਸਿੱਧਾ ਰਸਤਾ ਦੱਸਦਾ ਹੈ, ਜਿਹੜਾ ਧਰਮ ਦੇ ਨਾਮ ਤੇ ਕਰਮ ਕਾਂਡਾਂ ਵਿੱਚ ਉਲਝੇ ਹੋਏ ਨੂੰ ਸੱਚ ਦਾ ਮਾਰਗ ਦੱਸ ਕੇ ਉਸ ਮਾਰਗ ਤੇ ਚੱਲਣ ਲਈ ਉਪਦੇਸ਼ ਕਰਦਾ ਹੈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਿਰਫ ਚੱਲਣਾ ਦੱਸਿਆ ਨਹੀਂ, ਸਿਰਫ ਉਪਦੇਸ਼ ਨਹੀਂ ਕੀਤਾ, ਕਿਉਂਕਿ ਸਿੱਖੀ ਦੀ ਮਹਾਨਤਾ ਹੈ। ਇੱਥੇ ਉਪਦੇਸ਼ ਵੀ ਉਹ ਕਰਦਾ ਜਿਹਦਾ ਆਪਣਾ ਜੀਵਨ ਉਸ ਦਿੱਤੇ ਹੋਏ ਉਪਦੇਸ਼ ਤੇ ਢੁਕਦਾ ਹੋਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਮੁੱਚੀ ਬਾਣੀ, ਬਾਣੀ ਦੇ ਵਿੱਚ ਇੱਕ ਵੀ ਸ਼ਬਦ, ਇੱਕ ਵੀ ਰਾਗ, ਇੱਕ ਵੀ ਪੰਕਤੀ ਐਸੀ ਨਹੀਂ ਜਿਹੜੀ ਅਤਕਥਨੀ ਹੋਵੇ, ਕਿਉਂਕਿ ਸਤਿਗੁਰਾਂ ਦੇ ਜੀਵਨ ਦੇ ਵਿੱਚ, ਗੁਰ ਇਤਿਹਾਸ ਦੇ ਵਿੱਚ ਉਸ ਬਾਣੀ ਦੇ ਝਲਕਾਰੇ ਨੂੰ ਵੇਖਿਆ ਜਾ ਸਕਦਾ। ਤੇ ਜਿਹੜੇ ਪਾਤਸ਼ਾਹ ਗੁਰ ਚਾਲੀ ਚੱਲਣ ਦੀ ਗੱਲ ਕਰ ਰਹੇ ਨੇ, ਜਦੋਂ ਉਹਨਾਂ ਦਾ ਇਤਿਹਾਸ ਪੜ੍ਹੀਏ ਤੇ ਸੱਚਮੁੱਚ ਹੀ ਇਸ ਸ਼ਬਦ ਦੀ ਵਿਆਖਿਆ ਉਹਨਾਂ ਦਾ ਇਤਿਹਾਸ ਕਰਦਾ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਤੇ ਸਵਾਲ ਹੋਇਆ ਵੀ ਕਿਵੇਂ ਚੱਲ ਸਕਨੇ ਆ? ਅਗਲੀ ਪੰਕਤੀ ਵਿੱਚ ਜਵਾਬ ਦਿੱਤਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਆਖਦਾ ਭਲਾ ਕਰਕੇ ਮੰਨ, ਜੋ ਗੁਰੂ ਆਖਦਾ ਉਸ ਉਪਦੇਸ਼ ਨੂੰ ਹਿਰਦੇ ਵਿੱਚ ਵਸਾ, ਜੋ ਗੁਰੂ ਆਖਦਾ ਉਸ ਨੂੰ ਜੀਵਨ ਜਾਚ ਬਣਾ, ਕਿਉਂਕਿ ਉਸ ਅਕਾਲ ਪੁਰਖ ਕਰਤੇ ਦੀ ਕਥਾ ਬੜੀ ਹੀ ਨਿਰਾਲੀ ਹੈ। ਇਨਸਾਨ ਦੀ ਅੱਜ ਇੱਕ ਤਰਾਸਦੀ ਹੈ, ਜਿੱਥੇ ਸੋਸ਼ਲ ਮੀਡੀਆ ਨੇ ਇਨਸਾਨ ਨੂੰ ਗਿਆਨ ਦੀ ਭਰਮਾਰ ਦੇ ਨਾਲ ਨਿਵਾਜ ਦਿੱਤਾ। ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੋਵੇ ਤੇ ਸਾਡੇ ਪਾਸ ਇੱਕ ਐਸਾ ਸਾਧਨ ਹੈ ਜਿਹਦਾ ਨਾਮ ਸੋਸ਼ਲ ਮੀਡੀਆ ਹੈ। ਉਸ ਤੇ ਇੱਕ ਕਲਿੱਕ ਦੇ ਨਾਲ ਆਪਾਂ ਗਿਆਨ ਹਾਸਲ ਕਰ ਲੈਂਦੇ ਹਾਂ, ਪਰ ਜਿੱਥੇ ਗਿਆਨ ਬਖਸ਼ਦਾ ਉੱਥੇ ਹੀ ਕੁਝ ਨਾ ਕੁਝ ਨਕਾਰਾਤਮਕ ਪ੍ਰਭਾਵ ਵੀ ਨੇ। ਇਨਸਾਨ ਦੀ ਸੋਚ ਦੇ ਦਾਇਰੇ ਨੂੰ ਇਸ ਗਿਆਨ ਦੇ ਸਰੋਤ ਨੇ ਸੀਮਤ ਵੀ ਕੀਤਾ। ਵਿਸ਼ਾਲਤਾ ਤੋਂ ਦੂਰ ਹੋ ਕੇ ਇੱਕ ਦਾਇਰੇ ਦੇ ਅੰਦਰ ਰਹਿ ਕੇ ਇਨਸਾਨ ਸੋਚਣ ਲੱਗ ਪੈਂਦਾ।
ਗੁਰੂ ਰਾਮਦਾਸ ਮਹਾਰਾਜ ਆਖ ਰਹੇ ਨੇ, ਜੋ ਗੁਰੂ ਆਖਦਾ, ਜੋ ਪ੍ਰਮਾਤਮਾ ਆਖਦਾ, ਉਸ ਨੂੰ ਭਲਾ ਕਰਕੇ ਮੰਨ। ਪਰ ਅੱਜ ਸਾਡੀ ਇਹ ਤਰਾਸਦੀ ਹੈ, ਸੋਸ਼ਲ ਮੀਡੀਆ ਦੇ ਕਿਸੇ ਪਲੇਟਫਾਰਮ ਤੇ ਕੋਈ ਗੱਲ ਲਿਖੀ ਹੋਵੇ ਜਿਹੜੀ ਸਮਾਜ ਦੀ ਭਲਾਈ ਵਾਸਤੇ ਹੋਵੇ, ਕੋਈ ਗੱਲ ਲਿਖੀ ਹੋਵੇ ਜਿਸ ਦੇ ਅੰਦਰ ਗਿਆਨ ਹੋਵੇ, ਤੇ ਉਸ ਗੱਲ ਦੇ ਹੇਠਾਂ ਇਹ ਲਿਖਿਆ ਹੋਵੇ ਵੀ ਇਹ ਫਲਾਣੇ ਵਿਦਵਾਨ ਨੇ ਆਖੀ ਹੈ, ਇਹ ਵਿਲੀਅਮ ਸ਼ੇਕਸਪੀਅਰ ਨੇ ਆਖੀ ਹੈ, ਇਹ ਕਿਸੇ ਉਰਦੂ ਦੇ ਕਵੀ ਨੇ, ਲੇਖਕ ਨੇ ਆਖੀ ਹੈ, ਤੇ ਆਪਾਂ ਬੜੀ ਰੀਝ ਦੇ ਨਾਲ ਉਸ ਨੂੰ ਪੜ੍ਹਦੇ ਹਾਂ, ਬੜੇ ਧਿਆਨ ਦੇ ਨਾਲ ਜੀਵਨ ਵਿੱਚ ਉਸ ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਉਹ ਵਿਦਵਾਨ ਇੱਕ ਇਨਸਾਨ ਹੋ ਸਕਦਾ ਕੁਝ ਸੱਚ ਹੋਵੇ, ਕੁਝ ਝੂਠ ਹੋਵੇ, ਕੁਝ ਅਤਕਥਨੀਆਂ ਹੋਣ, ਪਰ ਗੁਰੂ ਕੀ ਬਾਣੀ ਹਰ ਰੋਜ਼ ਆਖਦੀ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਅਜੇ ਤੱਕ ਅਸੀਂ ਉਸ ਹੁਕਮ ਨੂੰ ਮੰਨਣ ਦੇ ਵਿੱਚ ਦਿਲਚਸਪੀ ਲਈ ਹੀ ਨਹੀਂ। ਗੁਰੂ ਕੀ ਬਾਣੀ ਹਰ ਰੋਜ਼ ਆਖਦੀ ਹੈ, ਕਿਉਂਕਿ ਹੋ ਸਕਦਾ ਹੈ ਕਿਸੇ ਵਿਦਵਾਨ ਦਾ ਨਾਮ ਲੈ ਕੇ ਸਾਡੇ ਸਾਹਮਣੇ ਕੋਈ ਰਚਨਾ ਆ ਜਾਵੇ, ਨਾਮ ਵਿਦਵਾਨ ਦਾ ਪਰ ਉਹ ਰਚਨਾ ਉਹਦੀ ਹੋਵੇ ਹੀ ਨਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਗੁਰੂ ਕੀ ਬਾਣੀ ਹੈ, ਇਹ ਮਹਾਪੁਰਖਾਂ ਕੀ ਬਾਣੀ ਹੈ, ਇਹ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਹੈ। ਪਰ ਫੇਰ ਵੀ ਉਸ ਤੇ ਯਕੀਨ ਨਹੀਂ। ਗੁਰੂ ਕੀ ਬਾਣੀ ਆਖਦੀ ਹੈ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਪਰ ਅੱਜ ਧਰਮੀ ਹੋ ਕੇ ਵੀ ਇਨਸਾਨ ਦਰ ਦਰ ਤੇ ਭਟਕਦਾ ਫਿਰਦਾ ਹੈ, ਦਰ ਦਰ ਦਾ ਮੁਥਾਜ ਹੋ ਜਾਂਦਾ ਹੈ, ਅਖਵਾਉਂਦਾ ਆਪਣੇ ਆਪ ਨੂੰ ਧਰਮੀ ਹੈ, ਅਖਵਾਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿੱਖ ਹੈ, ਪਰ ਕਈ ਵਾਰ ਮਨ ਵਿੱਚ ਸੋਚਦਾ ਹੈ ਵੀ ਫਲਾਣੇ ਦਰ ਤੇ ਜਾ ਕੇ ਉਥੋਂ ਧਾਗਾ ਤੇ ਤਵੀਤ ਲੈ ਕੇ ਨਾ ਪਹਿਨ ਲਵਾਂ, ਕਿਸੇ ਦਰ ਤੇ ਜਾ ਕੇ ਬੱਚੇ ਦੇ ਆਨੰਦ ਕਾਰਜ ਵਾਸਤੇ ਚੰਗਾ ਜਿਹਾ ਸਮਾਂ ਸਾਹਾ ਨਾ ਸਧਾ ਲਵਾਂ। ਤੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਨੇ, ਜਿਹੜਾ ਗੁਰੂ ਕਾ ਸਿੱਖ ਹੈ ਉਸ ਨੂੰ ਬੜੀ ਨਿਮਰਤਾ ਦੇ ਨਾਲ ਆਪਣਾ ਆਖ ਕੇ, ਮਿੱਤਰ ਆਖ ਕੇ ਸਤਿਗੁਰੂ ਆਵਾਜ਼ ਮਾਰਦੇ ਨੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਜਦੋਂ ਇਤਿਹਾਸ ਚੌਥੇ ਪਾਤਸ਼ਾਹ ਦਾ ਪੜ੍ਹ ਲਈਏ, ਫਿਰ ਇਹ ਪਤਾ ਲੱਗ ਗਿਆ ਸਿਰਫ ਆਖਣ ਤੱਕ ਸੀਮਤ ਨਹੀਂ ਹੈ, ਜ਼ਿੰਦਗੀ ਦੇ ਵਿੱਚ ਕਮਾਇਆ ਵੀ ਹੈ। ਛੋਟੀ ਉਮਰ ਦੇ ਵਿੱਚ ਮਾਂ ਦਾ ਗੁਜ਼ਰ ਜਾਣਾ, ਥੋੜੀ ਵੱਡੀ ਉਮਰ ਹੋਈ ਪਿਤਾ ਜੀ ਚੱਲ ਵਸੇ।
ਭਾਈ ਜੇਠਾ, ਜਿਨ੍ਹਾਂ ਦਾ ਨਾਮ ਗੁਰੂ ਰਾਮਦਾਸ ਜੀ ਹੈ, ਅਨਾਥ ਹੋਏ, ਨਾਨੀ ਮਾਂ ਨੇ ਪਾਲ ਲਿਆ, ਛੋਟੀ ਉਮਰ ਦੇ ਵਿੱਚ ਮਿਹਨਤ ਮਜ਼ਦੂਰੀ ਕੀਤੀ, ਘੁੰਗਣੀਆਂ ਵੇਚੀਆਂ, ਗੁਜ਼ਾਰਾ ਕੀਤਾ ਤੇ ਅੱਜ ਉਸ ਸਥਾਨ ਤੇ ਆਏ ਨੇ ਜਿਸ ਸਥਾਨ ਦਾ ਨਾਮ ਗੋਇੰਦਵਾਲ ਸਾਹਿਬ ਹੈ। ਜਿਸ ਸਥਾਨ ਤੇ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜੇ ਨੇ, ਉਹਨਾਂ ਦਾ ਵਸਾਇਆ ਹੋਇਆ ਨਗਰ ਹੈ। ਉੱਥੇ ਆ ਕੇ ਗੁਰੂ ਦਾ ਹੁਕਮ ਮੰਨਿਆ ਭਲਾ ਕਰਕੇ, ਗੁਰੂ ਦਾ ਹੁਕਮ ਮੰਨਿਆ ਸੱਚ ਕਰਕੇ, ਕਿਉਂਕਿ ਸਤਿਗੁਰੂ ਦਾ ਫਰਮਾਨ ਹੈ ਗੁਰੂ ਦੇ ਦਰ ਤੇ ਅਨੇਕਾਂ ਲੋਕ ਆਉਂਦੇ ਨੇ। ਗੁਰੂ ਦੇ ਦਰ ਤੇ ਆ ਕੇ ਹਰੇਕ ਇਨਸਾਨ ਫਰਿਆਦੀ ਹੁੰਦਾ ਹੈ, ਦਾਤ ਮੰਗਦਾ ਹੈ, ਪਰ ਗੁਰੂ ਦੇ ਦਰ ਤੇ ਪ੍ਰਵਾਨ ਕਿਹਦਾ ਮੱਥਾ ਟੇਕਿਆ? ਜਿਹੜਾ ਗੁਰੂ ਕੀ ਆਗਿਆ ਨੂੰ ਸੱਚ ਕਰਕੇ ਮੰਨ ਲੈਂਦਾ। ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰੂ ਰਾਮਦਾਸ ਮਹਾਰਾਜ ਜਿਹੜੇ ਉਸ ਸਮੇਂ ਭਾਈ ਜੇਠਾ ਜੀ ਸਨ, ਗੁਰੂ ਅਮਰਦਾਸ ਜੀ ਦੀ ਨਿਗਾਹ ਸਵੱਲੀ ਹੋਈ, ਕਿਉਂਕਿ ਜਿਹੜਾ ਇਨਸਾਨ ਸੇਵਾ ਕਰਦਾ ਹੈ, ਘਾਲਣਾ ਘਾਲਦਾ ਹੈ, ਗੁਰੂ ਦੇ ਦਰ ਤੇ ਉਸ ਕੀਤੀ ਹੋਈ ਘਾਲਣਾ ਦਾ ਮੁੱਲ ਪੈਂਦਾ। ਉਹ ਕੀਤੀ ਹੋਈ ਘਾਲਣਾ ਕਬੂਲ ਹੁੰਦੀ ਹੈ, ਪ੍ਰਵਾਨ ਹੁੰਦੀ ਹੈ। ਸਤਿਗੁਰੂ ਨੇ ਨਿਗਾਹ ਸਵੱਲੀ ਕੀਤੀ ਤੇ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠਾ ਜੀ ਦੇ ਨਾਲ ਕਰਨਾ ਨਿਯਤ ਕੀਤਾ। ਜੋ ਗੁਰੂ ਨੇ ਆਖਿਆ ਮੰਨ ਲਿਆ। ਗੁਰੂ ਘਰ ਦਾ ਜਵਾਈ ਉਹ ਭਾਈ ਜੇਠਾ ਜਿਨ੍ਹਾਂ ਨੂੰ ਮਿਲਣ ਵਾਸਤੇ ਲਾਹੌਰ ਦੀ ਧਰਤੀ ਤੋਂ ਸੰਗਤ ਆਈ ਤੇ ਮਨ ਦੇ ਵਿੱਚ ਬੜੀ ਆਸ ਲੈ ਕੇ ਉਹ ਆਉਂਦੇ ਵਿਚਾਰਾਂ ਕਰਦੇ ਨੇ ਵੀ ਸਾਡੇ ਨਗਰ ਦਾ ਇੱਕ ਬੱਚਾ ਹੈ, ਭਾਵੇਂ ਅਨਾਥ ਹੋ ਗਿਆ ਸੀ ਪਰ ਅੱਜ ਗੁਰੂ ਘਰ ਦਾ ਦਮਾਦ ਹੈ, ਜਵਾਈ ਹੈ, ਉਹਦੀ ਬੜੀ ਟੌਰ ਹੋਵੇਗੀ, ਬੜਾ ਆਦਰ ਸਨਮਾਨ ਹੋਵੇਗਾ, ਬੜੇ ਅਦਬ ਦੇ ਨਾਲ ਰਹਿੰਦਾ ਹੋਵੇਗਾ। ਕਿਉਂਕਿ ਅੱਜ ਵੀ ਆਪਾਂ ਵੇਖਨੇ ਆ ਨਾ, ਸਹੁਰੇ ਪਰਿਵਾਰ ਵਿੱਚ ਜਾ ਕੇ ਇੱਕ ਲੜਕਾ ਇਹ ਸੋਚਦਾ ਵੀ ਉੱਥੇ ਇੱਜ਼ਤ ਮਾਣ ਮਿਲਣਾ ਮੇਰਾ ਹੱਕ ਹੈ। ਹੁਣ ਜਦੋਂ ਉੱਥੇ ਪਹੁੰਚੇ ਲੱਭਦੇ ਫਿਰਦੇ ਨੇ ਭਾਈ ਜੇਠਾ ਕਿੱਧਰ ਹੈ। ਭਾਈ ਜੇਠਾ ਜੀ ਤੁਰੇ ਆਉਂਦੇ ਨੇ, ਹਲਕੇ ਜੇ ਕੱਪੜੇ ਪਹਿਨ ਕੇ, ਸਿਰ ਤੇ ਟੋਕਰੀ ਹੈ, ਟੋਕਰੀ ਦੇ ਵਿੱਚ ਮਿੱਟੀ ਹੈ, ਸਰੀਰ ਪਸੀਨੇ ਦੇ ਨਾਲ ਭਿੱਜਿਆ ਹੋਇਆ। ਟੋਕਰੀ ਵਿੱਚੋਂ ਡਿੱਗਦੀ ਹੋਈ ਮਿੱਟੀ ਨੇ ਕੱਪੜਿਆਂ ਨੂੰ ਮੈਲਿਆਂ ਕੀਤਾ ਤੇ ਉਹ ਲੋਕ ਆ ਕੇ ਕਹਿਣ ਲੱਗੇ, ਭਾਈ ਜੇਠਾ ਜੀ ਅਸੀਂ ਆਏ ਸਾਂ ਗੁਰੂ ਘਰ ਦੇ ਦਾਮਾਦ ਨੂੰ ਮਿਲਣ, ਅਸੀਂ ਆਏ ਸਾਂ ਉਸ ਸ਼ਖਸ ਨੂੰ ਮਿਲਣ ਜਿਹਦਾ ਇੱਥੇ ਆਦਰ ਸਤਿਕਾਰ ਹੋਵੇ, ਉਹਦੇ ਸਤਿਕਾਰ ਦੇ ਨਾਲ ਲਾਹੌਰ ਦੇ ਨਿਵਾਸੀਆਂ ਦਾ ਵੀ ਮਾਣ ਹੋਣਾ ਸੀ। ਪਰ ਅੱਜ ਆਪਾਂ ਕੀ ਵੇਖ ਰਹੇ ਹਾਂ, ਸਹੁਰੇ ਪਰਿਵਾਰ ਵਿੱਚ ਰਹਿ ਕੇ ਤੇ ਸਿਰ ਤੇ ਮਿੱਟੀ ਦੀ ਟੋਕਰੀ।
ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਸੀ, ਭਾਵੇਂ ਦੁਨਿਆਵੀ ਤੌਰ ਤੇ ਰਿਸ਼ਤਾ ਜਵਾਈ ਦਾ, ਪਰ ਅਧਿਆਤਮਿਕ ਤੌਰ ਤੇ ਮੇਰਾ ਰਿਸ਼ਤਾ ਸਿੱਖ ਤੇ ਗੁਰੂ ਦੇ ਵਾਲਾ ਹੈ। ਜਿਹੜਾ ਗੁਰੂ ਦੇ ਦਰ ਦਾ ਸੇਵਕ ਬਣ ਜਾਵੇ, ਫਿਰ ਉੱਥੇ ਕਦੇ ਹੰਕਾਰ, ਕਦੇ ਹਉਮੈ, ਕਦੇ ਨਫ਼ਰਤ, ਕਦੇ ਈਰਖਾ, ਇਹ ਚੀਜ਼ਾਂ ਆਉਂਦੀਆਂ ਨਹੀਂ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਬੜਾ ਕੁਝ ਲੋਕਾਂ ਨੇ ਆਖਿਆ ਹੋਵੇਗਾ ਵੀ ਇਸ ਨੂੰ ਆਦਰ ਕਰਵਾਉਣਾ ਨਹੀਂ ਆਉਂਦਾ, ਪਰ ਉਹ ਸ਼ਬਦ ਵੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ। ਕਹਿਣ ਲੱਗੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਤੇ ਕੁਝ ਸਿੱਖ ਕਹਿਣ ਲੱਗੇ ਵੀ ਤੁਹਾਡੇ ਨਗਰ ਦੇ ਲੋਕ ਆ ਕੇ ਤੁਹਾਡਾ ਮਜ਼ਾਕ ਬਣਾਉਂਦੇ ਨੇ, ਤੁਹਾਡੇ ਨਗਰ ਦੇ ਰਹਿਣ ਵਾਲੇ ਲੋਕ ਤੁਹਾਡਾ ਅਪਮਾਨ ਕਰ ਰਹੇ ਨੇ, ਤੁਹਾਨੂੰ ਟਿਚਰਾਂ ਪਏ ਕਰਦੇ ਨੇ। ਤੇ ਸਤਿਗੁਰੂ ਨੇ ਜਵਾਬ ਦਿੱਤਾ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਕਿਉਂ ਆਪਣਾ ਆਪਾ ਭੇਟ ਕੀਤਾ? ਕਿਉਂਕਿ ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਜਨ ਨਾਨਕ ਸ਼ਰਨ ਤੁਹਾਰੀ ਹਰ ਜੀਓ ਰਾਖੋ ਲਾਜ ਮੁਰਾਰ। ਤੇ ਉਹੀ ਸ਼ਬਦ ਜੋ ਸਤਿਗੁਰੂ ਅੰਮ੍ਰਿਤ ਵੇਲੇ ਦੇ ਹੁਕਮ ਵਿੱਚ ਆਖ ਰਹੇ ਨੇ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਪਹਿਲੇ ਬੰਦ ਵਿੱਚ ਸਤਿਗੁਰੂ ਨੇ ਕਿਰਪਾ ਕੀਤੀ ਹੈ, ਸਾਡੀ ਅਵਸਥਾ ਗੁਨਾਹ ਕਰਨ ਵਾਲਿਆਂ ਵਾਲੀ ਹੈ, ਸਾਡੀ ਅਵਸਥਾ ਉਹਨਾਂ ਲੋਕਾਂ ਵਾਲੀ ਹੈ ਜਿਹੜੇ ਔਗਣਾਂ ਦੇ ਭਰੇ ਨੇ। ਕਿਉਂਕਿ ਭੱਟ ਸਾਹਿਬਾਨਾਂ ਨੇ ਜਦੋਂ ਗੁਰੂ ਰਾਮਦਾਸ ਜੀ ਦਾ ਪਾਵਨ ਨਾਮ ਲਿਆ ਤੇ ਉਹਨਾਂ ਨੇ ਵੀ ਪਹਿਲਾਂ ਆਖਿਆ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਤੇ ਗੁਰੂ ਰਾਮਦਾਸ ਮਹਾਰਾਜ ਜਿਹੜੇ ਨਿਮਰਤਾ ਦੇ ਪੁੰਜ ਨੇ, ਜਿਹੜੇ ਗੁਰੂ ਦੇ ਦਰ ਤੇ ਆ ਕੇ ਵੀ ਇਹ ਗੱਲ ਆਖਦੇ ਨੇ, ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪ੍ਰਗਾਸ। ਉਹ ਕਹਿਣ ਲੱਗੇ, ਹਮ ਅੰਧੁਲੇ ਅੰਧ ਬਿਖ ਹੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਕਿਉਂਕਿ ਸਮਾਜ ਇਹ ਗੱਲ ਆਖਦਾ ਵੀ ਗੁਰੂ ਦੇ ਦਰ ਤੇ ਆਉਣ ਦਾ ਹੱਕ ਸ਼ਾਇਦ ਚਿੱਟੇ ਕੱਪੜਿਆਂ ਵਾਲਿਆਂ ਨੂੰ, ਸਮਾਜ ਇਹ ਗੱਲ ਆਖਦਾ ਸ਼ਾਇਦ ਇੱਥੇ ਆਉਣ ਦਾ ਹੱਕ ਚੰਗੇ ਲੋਕਾਂ ਨੂੰ ਹੈ, ਪਰ ਗੁਰੂ ਨਾਨਕ ਸਾਹਿਬ ਦਾ ਘਰ ਇਹ ਗੱਲ ਆਖਦਾ ਇੱਥੇ ਚੋਰ ਆਵੇ ਤੇ ਸਾਧ ਬਣ ਜਾਂਦਾ ਹੈ, ਇੱਥੇ ਪਾਪੀ ਆਵੇ ਤੇ ਪਾਵਨ ਹੋ ਜਾਂਦਾ ਹੈ, ਪੁਨੀਤ ਹੋ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸਾਡੀ ਹਾਲਾਤ ਅਗਿਆਨਤਾ ਦੇ ਹਨੇਰੇ ਵਿੱਚ ਅੰਨੇ ਮਨੁੱਖਾਂ ਵਾਲੀ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਅਸੀਂ ਮਸਤੇ ਹੋਏ ਹਾਂ, ਗਲਤਾਨ ਹੋਏ ਹਾਂ। ਕਿਹੜੇ ਤਰੀਕੇ ਦੇ ਨਾਲ ਗੁਰੂ ਦੇ ਦੱਸੇ ਮਾਰਗ ਤੇ ਚੱਲ ਸਕਨੇ ਆ? ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਤੇ ਜਵਾਬ ਦਿੱਤਾ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਪਾਲੀ ਦਾ ਭਾਵ ਹੈ ਆਪਣੇ ਪੱਲੇ ਦੇ ਨਾਲ ਜੋੜ ਕੇ, ਤੇ ਗੁਰੂ ਕਿਰਪਾ ਕਰੇ ਸਾਡਾ ਪਾਰ ਉਤਾਰਾ ਕਰ ਦਵੇ। ਸਤਿਗੁਰੂ ਦੇ ਬਚਨ ਆਪਾਂ ਪੜ੍ਹਨੇ ਆ, ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ ਜਨ ਨਾਨਕ ਕੋ ਗੁਰ ਅੰਚਲ ਦੀਜੈ। ਕਹਿਣ ਲੱਗੇ ਜਦੋਂ ਗੁਰੂ ਪੱਲਾ ਫੜਾ ਦਿੰਦਾ ਹੈ, ਹੱਥ ਫੜਾ ਦਿੰਦਾ ਹੈ, ਗੁਰੂ ਬਾਂਹ ਫੜਾ ਦਿੰਦਾ ਹੈ, ਫਿਰ ਉਹ ਜ਼ਿੰਮੇਵਾਰੀ ਵੀ ਗੁਰੂ ਦੀ ਬਣਦੀ ਹੈ ਵੀ ਸਿੱਖ ਨੂੰ ਕਿਸ ਤਰ੍ਹਾਂ ਪਾਰ ਕਰਨਾ ਹੈ, ਭਵ ਸਾਗਰ ਤੋਂ ਬਾਹਰ ਕੱਢਣਾ ਹੈ। ਤੇ ਜਦੋਂ ਗੁਰੂ ਕਿਰਪਾ ਕਰ ਦਵੇ ਫਿਰ ਸੰਧਿਆ ਵੇਲੇ ਦਾ ਹੁਕਮ ਇਸ ਗੱਲ ਤੇ ਮੋਹਰ ਲਾਉਂਦਾ ਹੈ, ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਗੁਰੂ ਬ੍ਰਹਮਾ ਬਣ ਕੇ ਚੰਗੇ ਗੁਣ ਪੈਦਾ ਕਰ ਦਿੰਦਾ ਹੈ, ਜਿਨ੍ਹਾਂ ਵਿੱਚ ਧਰਮ ਹੈ, ਧੀਰਜ ਹੈ, ਦਇਆ ਆਦਿਕ ਗੁਣ ਨੇ। ਸਿੱਖ ਕਿਸੇ ਸ਼ਿਵਜੀ ਦਾ ਪੁਜਾਰੀ ਨਹੀਂ, ਗੁਰੂ ਸ਼ਿਵਜੀ ਦੇ ਵਾਂਗ ਪੰਜਾਂ ਵਿਕਾਰਾਂ ਨੂੰ ਮਾਰ ਦਿੰਦਾ ਹੈ। ਤੇ ਜਿਨ੍ਹਾਂ ਦੇ ਹਿਰਦੇ ਵਿੱਚੋਂ ਪੰਜਾਂ ਵਿਕਾਰਾਂ ਦਾ ਨਾਸ਼ ਹੋ ਜਾਵੇ, ਆਪਾਂ ਜਾਣਦੇ ਹਾਂ ਬਰਤਨ ਦੇ ਵਿੱਚ ਜੇ ਦੁੱਧ ਪਾਉਣਾ ਚਾਹੁੰਦੇ ਹਾਂ, ਪਹਿਲਾਂ ਬਰਤਨ ਖਾਲੀ ਕਰਨਾ ਪੈਂਦਾ ਹੈ। ਜੇ ਬਰਤਨ ਦੇ ਅੰਦਰ ਪਾਣੀ ਹੋਵੇ, ਕੋਈ ਵੀ ਸੁਆਣੀ ਇਸਤਰੀ ਉਹਦੇ ਅੰਦਰ ਦੁੱਧ ਨਹੀਂ ਪਾਉਂਦੀ, ਕਿਉਂਕਿ ਪਤਾ ਹੈ ਪਾਣੀ ਵਿੱਚ ਦੁੱਧ ਮਿਲਿਆ ਤੇ ਲੋਕਾਂ ਨੇ ਮਿਲਾਵਟੀ ਆਖਣਾ। ਇਸੇ ਤਰ੍ਹਾਂ ਜਦੋਂ ਤੱਕ ਹਿਰਦੇ ਅੰਦਰ, ਮਨ ਦੇ ਅੰਦਰ ਵਿਕਾਰ ਨੇ, ਉਦੋਂ ਤੱਕ ਨਿਰੰਕਾਰ ਨਹੀਂ। ਜਦੋਂ ਉੱਥੇ ਰਾਮ ਵਸ ਜਾਵੇ, ਉਥੋਂ ਕਾਮ ਦੂਰ ਹੋ ਜਾਂਦਾ ਹੈ। ਜਦੋਂ ਨਿਰੰਕਾਰ ਵਸ ਜਾਵੇ, ਉਦੋਂ ਸੰਸਾਰ ਦੇ ਵਿਕਾਰ ਦੂਰ ਹੋ ਜਾਂਦੇ ਨੇ। ਗੁਰੂ ਕਿਰਪਾ ਕਰਨ। ਭਾਈ ਅਰਵਿੰਦਰਜੀਤ ਸਿੰਘ ਜੀ ਉਹ ਆਪ ਜੀ ਦੇ ਵਿੱਚ ਪਹੁੰਚ ਚੁੱਕੇ ਨੇ। ਆਪ ਜੀ ਨੂੰ ਰੱਬੀ ਬਾਣੀ ਦੇ ਕੀਰਤਨ, ਨਾਮ ਸਿਮਰਨ ਅਭਿਆਸ ਦੇ ਨਾਲ ਜੋੜਨਗੇ। ਅੱਜ ਭਾਈ ਜੁਗਰਾਜ ਸਿੰਘ ਤੂਫਾਨ, ਜਿਨ੍ਹਾਂ ਨੇ ਅੱਸੀ ਨੱਬੇ ਦੇ ਦਹਾਕੇ ਵਿੱਚ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਹੋਇਆਂ ਸ਼ਹਾਦਤ ਦਿੱਤੀ, ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ। ਮਾਝੇ ਦੀ ਧਰਤੀ ਤੋਂ ਉੱਠਿਆ ਹੋਇਆ ਉਹ ਸੂਰਮਾ, ਜਿਸ ਨੂੰ ਲੋਕਾਂ ਨੇ ਤੂਫਾਨ ਤਾਂ ਆਖਿਆ ਕਿਉਂਕਿ ਉਹਨਾਂ ਨੇ ਜ਼ੁਲਮ ਦੀ ਹਨੇਰੀ ਨੂੰ ਠੱਲ ਪਾਉਣ ਵਾਸਤੇ ਆਪਣੀ ਆਵਾਜ਼ ਚੁੱਕੀ, ਉਸ ਜ਼ਾਲਮ ਹਕੂਮਤ ਦਾ ਨਾਸ਼ ਕਰਦਿਆਂ ਹੋਇਆਂ, ਸੱਚ ਤੇ ਪਹਿਰਾ ਦਿੰਦਿਆਂ ਹੋਇਆਂ ਆਮ ਲੋਕਾਂ ਵਾਸਤੇ, ਸਿੱਖੀ ਵਾਸਤੇ, ਸਿੱਖੀ ਸਿਧਾਂਤਾਂ ਵਾਸਤੇ ਆਪਣਾ ਬਲੀਦਾਨ ਦਿੱਤਾ, ਆਪਣੀ ਸ਼ਹਾਦਤ ਦਿੱਤੀ। ਕਿਸੇ ਕਵੀ ਦੇ ਬੋਲ ਨੇ, ਕਿਉਂਕਿ ਅੱਜ ਵੀ ਜਦੋਂ ਉਹਨਾਂ ਦੇ ਨਗਰ ਵਿਖੇ ਜਾਈਏ, ਹਰ ਸਾਲ ਅੱਠ ਅਪ੍ਰੈਲ ਨੂੰ ਉੱਥੇ ਗੁਰਮਤਿ ਸਮਾਗਮ ਹੁੰਦਾ ਹੈ। ਉੱਥੇ ਨੌਜਵਾਨਾਂ ਦੀਆਂ ਮਾਂ ਖੇਡ ਕਬੱਡੀ ਦੇ ਨਾਲ ਜੋੜਿਆ ਜਾਂਦਾ ਹੈ, ਟੂਰਨਾਮੈਂਟ ਹੁੰਦੇ ਨੇ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਜੋ ਆਸ਼ਿਕ ਹੈ ਸ਼ਹਾਦਤ ਕੇ वो जीना छोड़ देते हैं, खिलौना समझकर जिस्म को खुशी से फोड़ देते हैं। ना ताजो ना तख्त ना हूरों की हसरत, खुदा खुदाई भी दे तो वह मोड़ देते हैं। शहीद की जो मौत है वो कौम की हयात है, हयात तो हयात वो मौत भी हयात है। ਸਤਿਗੁਰੂ ਕਿਰਪਾ ਕਰਨ, ਭੁੱਲਾਂ ਦੀ ਖਿਮਾ। ਵਿਸਾਖੀ ਪੁਰਬ ਖਾਲਸਾ ਸਾਜਨਾ ਦਿਵਸ ਤੇਰਾਂ ਅਪ੍ਰੈਲ ਨੂੰ ਹੈ, ਜਿਸ ਦਿਨ ਗੁਰਮਤਿ ਸਮਾਗਮ ਉਲੀਕੇ ਜਾਣਗੇ, ਜਿਨ੍ਹਾਂ ਵਿੱਚ ਭਾਈ ਗੁਰਬਖਸ਼ ਸਿੰਘ ਜੀ ਸ਼ਾਂਤ, ਭਾਈ ਸੁਖਦੀਪ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸਾਹਿਬ ਸੈਕਟਰ ਬਾਈ, ਭਾਈ ਅਰਵਿੰਦਰਜੀਤ ਸਿੰਘ ਜੀ ਉਹ ਵੀ ਕੀਰਤਨ ਦੀ ਹਾਜ਼ਰੀ ਭਰਨਗੇ, ਭਾਈ ਦਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਹਾਜ਼ਰੀ ਲਵਾਉਣਗੇ। ਇਸੇ ਤਰ੍ਹਾਂ ਆਪ ਜੀ ਨੇ ਅੰਮ੍ਰਿਤ ਵੇਲੇ ਕਰੀਬ ਸੱਤ ਵਜੇ ਤੋਂ ਸਾਢੇ ਅੱਠ ਵਜੇ ਤੱਕ ਚੱਲ ਰਹੇ ਸਹਿਜ ਪਾਠ ਦੇ ਭੋਗ ਪਾਏ ਜਾਣਗੇ, ਹਾਜ਼ਰੀਆਂ ਭਰਨੀਆਂ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਭੁੱਲਾਂ ਨਾ ਚਿਤਾਰਨੀਆਂ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।